ਔਰ ਦੂਸਰੇ ਪਾਸੇ ਟੀਮ ਕਹਿੰਦੇ ਖੇਡ ਮੈਦਾਨ ਦੇ ਵਿੱਚ ਘਰਾਚੋਂ ਪਿੰਡ ਦੀ ਮੇਜ਼ਬਾਨ ਟੀਮ ਹੋਵੇਗੀ। ਨੈਬ ਸਿੰਘ ਜੀ ਡੈਣੀ, ਕਸ਼ਮੀਰ ਘਰਾਚੋਂ।
ਹੈਲੋ ਵੀਰ ਜੀ, ਇਸ ਮੈਚ ਨੂੰ 15.5 16 ਅੰਕ ਦੇ ਦਿਓ ਜੀ।
ਜੀ
15.5 ਤੇ 16, ਗਰਾਊਂਡ ਬਿਲਕੁਲ ਵਿਹਲਾ ਕਰਕੇ ਮੈਚ ਲਵਾਓ ਵੀਰੇ।
ਠੀਕ ਹੈ ਜੀ।
ਇਹ ਤਾਂ ਹਿੰਦੁਸਤਾਨ ਤੇ ਪਾਕਿਸਤਾਨ ਦਾ ਮੈਚ।
ਕਿਆ ਬਾਤ ਹੈ, ਵੀਰਾ ਕਹਿੰਦਾ ਪਹਿਲਾਂ ਗਰਾਊਂਡ ਖਾਲੀ ਕਰਨਾ, ਫਿਰ ਮੈਚ ਸ਼ੁਰੂ ਕਰਵਾਉਣਾ ਹੈ।
ਕਿਆ ਬਾਤ ਹੈ।
ਮੈਂ ਬੇਨਤੀ ਕਰਦਾ ਲੈ ਵੀ ਸਤੀਸ਼, ਜਿਹੜੇ ਤੇਰੇ ਪਲੇਅਰ ਐਕਟੀਵਿਟੀ ਦੇ ਵਿੱਚ ਨਹੀਂ ਹੋਣਗੇ, ਬਿੱਟੂ ਬਿਠਾ ਦੀਂ ਮੇਰਾ ਵੀਰ। ਇੱਕ ਵਧੀਆ ਮੈਚ ਹੈ ਘਰਾਚੋਂ ਦੇ ਮੇਲੇ ਦਾ। 123live.in ਤੇ ਵੀ ਦੁਨੀਆ ਜੁੜੀ ਬੈਠੀ ਹੈ।
ਵੀਰ ਜੀ, ਅਸੀਂ ਬਾਉਂਸਰ ਵੀਰਾਂ ਨੂੰ ਬੇਨਤੀ ਕਰਦੇ ਕਿ ਗਰਾਊਂਡ ਦਾ ਰਾਉਂਡ ਲਾ ਦਿਓ ਵੀਰੇ, ਜੋ ਵੀ ਵਾਧੂ ਬੰਦੇ ਨੇ ਸਾਰੇ ਬਾਹਰੇ ਕਰ ਦਿਓ ਵੀਰ ਬਣ ਕੇ। ਗਰਾਊਂਡ ਦਾ ਗੇੜਾ ਲਾ ਦਿਓ, ਜਿੰਨੇ ਵੀ ਵਾਧੂ ਬੰਦੇ ਨੇ ਸਾਰੇ ਗਰਾਊਂਡ ਤੋਂ ਬਾਹਰ ਕਰ ਦਿਓ ਤੇ ਵਾਧੂ ਪਲੇਅਰ ਵੀ ਵੀਰੇ ਬਾਹਰ ਬਿਠਾ ਦਿਓ।
ਜਿਨ੍ਹਾਂ ਦੀ ਕੋਈ ਐਕਟੀਵਿਟੀ ਨਹੀਂ ਉਹ ਬਾਹਰ ਹੋ ਜਿਓ। ਕੁਲਜੀਤ ਸਰਪੰਚ ਪੰਨਵਾ, ਦਲਜੀਤ ਘੁਮਾਣ, ਸਤਕਰਨ ਖੋਸਾ ਤੇ ਮਹਿਲਾ ਚੌਂਕ ਦੇ ਬੂਟੇ ਨੇ ਅੱਜ ਦੇ ਕਬੱਡੀ ਕੱਪ ਤੇ ਘਰਾਚੋਂ ਦੀ ਕਬੱਡੀ ਟੀਮ ਸਪਾਂਸਰ ਕੀਤੀ ਹੈ। 12 ਮਾਰਚ ਨੂੰ ਪੰਨਵਾ ਦੇ ਵਿੱਚ ਮੇਜਰ ਲੀਗ ਖੇਡ ਕੇ ਗਈ ਹੈ। ਕੁਲਜੀਤ ਸਰਪੰਚ ਹੋਰਾਂ ਨੇ ਵੱਡਾ ਮੇਲਾ ਕਰਵਾਇਆ ਹੈ। ਅੱਜ ਘਰਾਚੋਂ ਪਿੰਡ ਦੀ ਧਰਤੀ ਹੈ, ਬਾਬਾ ਫਕੀਰੀਆ ਦਾਸ ਜੀ ਦੀ ਯਾਦ ਦੇ ਵਿੱਚ 56ਵੇਂ ਸਾਲ ਦਾ ਕਬੱਡੀ ਕੱਪ ਹੋ ਰਿਹਾ ਹੈ। ਹਰਿਆਣੇ ਦੇ ਵਿੱਚ ਕੈਲਰਮ ਪਿੰਡ ਹੈ, ਰਵੀ ਨਾਮ ਹੈ, ਦੁਨੀਆ ਦੇ ਵਿੱਚ ਗੱਲਾਂ ਹੁੰਦੀਆਂ। ਮੇਨ ਸਟੇਜ ਵਾਲੇ ਪਾਸੇ ਕਹਿੰਦੇ ਬੌਪਰ ਪਿੰਡ ਹੈ ਔਰ ਦੂਸਰੇ ਪਾਸੇ ਘਰਾਚੋਂ ਪਿੰਡ ਦੀ ਟੀਮ ਖੇਡ ਰਹੀ ਹੈ। ਮੇਲੇ ਵਾਲੇ ਪਿੰਡ ਉਹ ਘਰਾਚੋਂ ਵਸਦਾ, ਮੇਲ ਜੀ ਦਾ ਜਿੰਦੜੀਏ ਚਾਹੁੰਦੀ ਏ, ਚੜ੍ਹਦੀ ਜਵਾਨੀ ਰੰਗ ਕੁੜੀਓ, ਚੜ੍ਹਦੇ ਤੋਂ ਚੜ੍ਹਦਾ ਵਿਖਾਉਂਦੀ ਏ। ਰਵੀ ਕੈਲਰਮ ਪਹਿਲੀ ਕਬੱਡੀ ਪਾ ਰਿਹਾ ਹੈ। ਬੌਪੁਰੀਆ ਹੁਸ਼ਿਆਰ ਹੈ, ਪਰ ਨੈਬ ਸਿੰਘ ਜੀ ਡੈਣੀ ਦਾ ਫੈਸਲਾ ਹੈ। ਜਗਦੀਸ਼ ਉਹੀ ਆ ਗਿਆ, ਆਹ ਰਕੇਸ਼ ਆ ਗਿਆ।
ਆਹ ਰਕੇਸ਼ ਆ ਗਿਆ, ਕਹਿੰਦੇ ਬੌਪਰ ਵਾਲਾ ਕਬੱਡੀ ਪਾਉਣ ਦੇ ਲਈ ਤਿਆਰ ਹੈ। ਹੁਣ ਚਾਰ ਜਾਫੀ ਨੇ, ਇੱਕ ਪਾਸੇ ਸੀਪਾ, ਉਹ ਦੂਜੇ ਪਾਸੇ ਗਗਨ, ਨਾਲ ਕਹਿੰਦੇ ਵਿੱਕੀ ਹੈ ਤੇ ਨਾਲ ਕਹਿੰਦੇ ਕਰਨਾ ਮੇਰੇ ਵੀਰੋ। ਆਹ ਟੌਪ ਦੀ ਟੀਮ ਹੈ, ਕਹਿੰਦੇ ਸਿਰੇ ਦੀ ਟੀਮ ਹੈ। ਆਇਆ ਸੀਪਾ ਥਾਨੇ ਵਾਲੀਆ ਤੇ ਨੰਬਰ ਕਹਿੰਦੇ ਰੇਡਰ ਰਕੇਸ਼ ਜੋੜਦਾ ਆਪਣੀ ਟੀਮ ਦੇ ਲਈ।
ਆ ਸਾਡੇ ਤੇਜੀ ਕੈਨੇਡਾ ਦਾ ਭਰਾ ਹੈ, ਇਹ ਸਾਈਪਰਸ ਵਾਲੇ ਮਨਦੀਪ ਦਾ ਵੀਰ ਹੈ। ਆਹ ਕੁਲਜੀਤਾ ਕਹਿੰਦੇ ਮਨਪ੍ਰੀਤ ਦਾ ਬ੍ਰਦਰ ਇਸ ਸਮੇਂ ਕਬੱਡੀ ਪਾ ਰਿਹਾ ਹੈ। ਲੱਖੀ ਘੁਮਾਣ ਵੀ ਆ ਗਿਆ ਹੈ, ਜਗਦੀਪ ਘੁਮਾਣ ਵੀ ਪੁੱਜ ਗਿਆ ਤੇ ਡਾਕਟਰ ਗੁਰਵਿੰਦਰ ਘੁਮਾਣ ਵੀ ਆ ਗਿਆ ਹੈ। ਗੋਬਿੰਦ ਘੁਮਾਣ ਹੈ, ਲਖਵੀਰ ਘੁਮਾਣ ਹੈ, ਸਾਡਾ ਲਵਪ੍ਰੀਤ ਘੁਮਾਣ ਹੈ ਤੇ ਰਵਨੀਤ ਘੁਮਾਣ ਅੱਜ ਦੇ ਮੇਲੇ ਦਾ ਖਜ਼ਾਨਾ ਮੰਤਰੀ ਹੈ। ਸਾਰੇ ਵੀਰਾਂ ਦਾ ਚੇਚੇ ਤੌਰ ਤੇ ਧੰਨਵਾਦ ਹੈ। ਕੁਲਜੀਤਾ ਘਰਾਚੋਂ ਵਾਲਾ ਪੁਆਇੰਟ ਦਾ ਵਾਧਾ ਕਰ ਗਿਆ ਮੇਰੇ ਵੀਰੋ। ਅਗਲੀ ਕਬੱਡੀ ਛਾਤਰ ਦੇ ਬਿੱਕੇ ਦੀ ਪੈ ਰਹੀ ਹੈ।
ਇਸ ਲਈ ਬਿੱਕਾ ਕਹਿੰਦੇ ਛਾਤਰ ਵਾਲਾ ਕਬੱਡੀ ਪਾਉਂਦਾ ਆਇਆ। ਹੁਣ ਚਾਰ ਜਾਫਿਆਂ ਵਿੱਚੋਂ ਕੌਣ ਬੱਲੇ ਬੱਲੇ ਕਰਵਾਉਂਦਾ ਹੈ? ਆਓ ਬਿੱਕਾ ਛਾਤਰ ਵਾਲਾ ਕਹਿੰਦੇ ਬੋਲਦਾ ਹੈ ਧਾਵਾ। ਹੁਣ ਚਾਰੇ ਜਾਫਿਆਂ ਵਿੱਚੋਂ ਸੂਰੇ ਵਾਲੀਆ ਗਗਨ ਹੈ, ਉਹ ਸੂਰੇ ਵਾਲੀਆ ਗਗਨ ਤੇ ਬਿੱਕਾ ਛਾਤਰ ਵਾਲਾ ਆਪਣੀ ਟੀਮ ਦੇ ਲਈ ਨੰਬਰ ਦਾ ਵਾਧਾ ਕਰਦਾ ਹੋਇਆ। ਨੰਬਰ ਕਹਿੰਦੇ ਧਾਵੀ ਦਾ, ਰਵੀ ਕੈਲਰ ਵਾਲਾ ਆ ਗਿਆ। ਇਹ ਕਹਿੰਦੇ ਖੇਡਿਆ ਕੈਨੇਡਾ ਦੀ ਧਰਤੀ ਦੇ ਉੱਤੇ, ਦੁਨੀਆ ਦੇ ਵਿੱਚ ਬਹਿ ਬਹਿ ਕਰਵਾਉਣ ਵਾਲਾ ਖਿਡਾਰੀ। ਆਓ ਸਾਹਮਣੇ ਕਹਿੰਦੇ KABADDI ਪਾ ਰਿਹਾ।
ਔਰ ਰਵੀ ਕੈਲਰਮ ਵਾਲਾ, ਮਾੜੇ ਬੰਦੇ ਨੂੰ ਮਿਲਿਆ ਤੇਰਾ ਪਿਆਰ ਵਜ਼ੀਫੇ ਵਰਗਾ, ਲੋਕੀ ਕਹਿਣਗੇ ਗੱਭਰੂ ਪੱਟ ਤਾਂ ਬੁਰਜ ਖਲੀਫੇ ਵਰਗਾ। ਕੋਠੇ ਜਿੱਡਾ ਮੁੰਡਾ, ਟਾਵਰ ਜਿੱਡਾ ਕੱਦ ਹੈ, ਘਰਾਚੋਂ ਦੇ ਮੇਲੇ ਤੇ ਦੁਨੀਆ ਨਚਾਉਂਦਾ ਫਿਰਦਾ। ਬੌਪਰੀਏ ਹੁਸ਼ਿਆਰਿਆ, ਆ ਬੱਬੂ ਹੈ, ਇਹ ਝਨੇੜੀ ਵਾਲਾ ਹੈ, ਇਹ KABADDI ਦਾ ਖੁੰਖਾਰ ਜਾਫੀ ਹੈ, ਇਹ ਪ੍ਰੀਤਮ ਪੰਡਤ ਦਾ ਪੁੱਤ ਹੈ, ਪਰ ਨੰਬਰ ਧਾਵੀ ਦਾ। ਬੌਪਰੀਆ ਪ੍ਰਵੀਨ ਕਹਿੰਦੇ ਅੱਜ ਰਾਵਰ ਦੇ ਮੇਲੇ ਦਾ 3600 ਫੋਰ ਟਰੈਕਟਰ ਦਾ ਜੇਤੂ ਹੋਇਆ। ਇੱਕ ਪਾਸੇ ਸੀਪਾ ਥਾਂਦੇ ਵਾਲੀ ਹੈ, ਦੂਜੇ ਪਾਸੇ ਗਗਨ ਸੂਰੀ ਵਾਲੀ ਹੈ। ਆਓ ਵੇਖਦੇ ਆ ਪੇਚਾ ਗਗਨ ਦੇ ਨਾਲ ਪਿਆ ਹੋਇਆ। ਉਧਰ ਅੰਮ੍ਰਿਤਪਾਲ ਸਿੰਘ ਜੀ ਸਾਬਕਾ ਪ੍ਰਧਾਨ ਤੇ ਨਾਲ ਸਾਡਾ ਅਵਤਾਰ ਸਿੰਘ ਤੋਤੀ ਹੈ, ਬਾਈ ਨਰਪਾਲ ਕੈਨੇਡਾ, ਸੁੱਖੀ ਘੁਮਾਣ, ਨੋਨੂ ਕੈਨੇਡਾ ਤੇ ਗੋਬਿੰਦ ਘੁਮਾਣ ਹੋਰਾਂ ਦਾ ਗਹਿ ਗੱਡਵਾ ਯੋਗਦਾਨ ਹੈ। ਕੁਲਜੀਤਾ ਘਰਾਚੋਂ ਵਾਲਾ ਨਿਊਜ਼ੀਲੈਂਡ ਦੇ ਵਿੱਚ ਵੱਖਰੀਆਂ ਗੱਲਾਂ ਕਰਵਾ ਆਇਆ। ਆਹ ਚੋਬਰ ਦੀ ਵੀ ਦੁਨੀਆ ਦੀਵਾਨੀ ਹੈ। ਇਹ ਸੋਮੇ ਦੀ ਖੇਡ ਦਾ ਵਾਰਸ ਹੈ, ਇਹ ਅਮਰੀਕ ਉਸਤਾਦ ਦੀ ਖੇਡ ਦਾ ਵਾਰਸ ਹੈ, ਇਹ ਕੇਸਰ ਬਾਬੇ ਦੀ ਖੇਡ ਦਾ ਵਾਰਸ ਹੈ, ਇਹ ਦਰਸ਼ਨ ਬੱਚੀ ਦੀ ਖੇਡ ਦਾ ਵਾਰਸ ਹੈ, ਇਹ ਮੱਖਣ ਬਰਾੜ ਹੋਰਾਂ ਦੀ ਖੇਡ ਦਾ ਵਾਰਸ ਹੈ। ਆਹ ਘਰਾਚੋਂ ਪਿੰਡ ਨੇ ਦੁਨੀਆ ਦੇ ਧੁਰੰਧਰ ਪੈਦਾ ਕੀਤੇ ਹੈ। ਬੌਪਰੀਏ ਰਕੇਸ਼ ਦੀ KABADDI ਤੇ ਜੈਲਦਾਰਾ।
ਆਓ ਸਾਹਮਣੇ ਕਹਿੰਦੇ ਇਸ ਵੇਲੇ ਰਕੇਸ਼ ਬਾਬਰ ਵਾਲਾ KABADDI ਪਾ ਰਿਹਾ ਮੇਰੇ ਵੀਰੋ। ਇਹ ਆ ਬਾਬਰ ਜਾਂ ਰਕੇਸ਼ ਆਹ KABADDI ਪਾਉਣ ਦੇ ਲਈ ਵਧਿਆ ਹੋਇਆ। ਅੱਜ ਦੇ ਟਾਈਮ ਦੇ ਵਿੱਚ ਕਹਿੰਦੇ ਮੁੰਡੇ ਦਾ ਛੱਕਾ ਚੱਲਦਾ। ਆਹ ਬਾਬਰ ਜਾਂ ਰਕੇਸ਼ ਦਾ, ਪਰ ਕਹਿੰਦੇ ਆਹ ਸੂਰੇ ਵਾਲੀਆ, ਉਹ ਸੂਰੇ ਵਾਲੀਆ ਗਗਨ, ਗਗਨ ਆ ਦੁਨੀਆ ਪਤਾ ਕੀ ਕਹਿੰਦੀ ਹੈ ਵੀ ਤੇਰੇ ਟੋਕਰੇ ਜੱਡੇ ਜੱਡੇ ਹੱਥ ਹੈ, ਇਹਨਾਂ ਨੂੰ ਪੱਕੇ ਕਰਕੇ ਲੱਗ, ਫਿਰ ਬਣੂ ਗੱਲ ਮੇਰੇ ਵੀਰੋ। ਆਹ ਮੁੰਡਾ ਕਹਿੰਦੇ ਟੋਕਰੇ ਜੱਡੇ ਜੱਡੇ ਹੱਥਾਂ ਵਾਲਾ ਐਨ ਕਹਿੰਦੇ ਸੂਰੇ ਵਾਲੀਆ ਗਗਨ, ਪਰ ਰੇਡ ਪਾਉਣ ਦੇ ਲਈ ਵੇਖਣਾ ਵੀ ਆਹ ਰਵੀ ਆ ਗਿਆ, ਕੈਲਰ ਵਾਲਾ
ਆ ਗਿਆ। ਕਿਆ ਬਾਤ ਹੈ, ਜੈਲਦਾਰ ਵੀ ਅੱਜ ਆਈ ਤੇ ਆਇਆ ਫਿਰਦਾ। ਮੁੰਡੇ ਨੇ ਜ਼ੋਰ ਅੱਡੀ ਚੋਟੀ ਦਾ ਲਾਇਆ ਹੋਇਆ ਵੀ ਮੇਲਾ ਘਰਾਚੋਂ ਦੇ ਵਿੱਚ 56ਵੇਂ ਸਾਲ ਦਾ ਚੱਲਦਾ ਹੈ। ਕਿਆ ਬਾਤ ਹੈ, ਹਰਿਆਣੇ ਵਾਲਾ ਉੱਡ ਗਿਆ, ਇੱਧਰ ਵੀ ਹਰਿਆਣੇ ਤੋਂ ਸੱਦਿਆ ਹੋਇਆ, ਇਹ ਛਾਤਰ ਵਾਲਾ ਬਿੱਕਾ। ਉਧਰ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਦੋ ਜਾਫੀ ਕੰਨੀਆਂ ਤੇ ਖੜੇ ਐ, ਨਾਲ ਕਹਿੰਦੇ ਵਿੱਕੀ ਘਰਾਚੋਂ ਵਾਲਾ, ਨਾਲ ਕਰਨ ਘਰਾਚੋਂ ਵਾਲਾ ਤੇ ਨਾਲ ਸੀਪਾ ਥਾਂਦੇ ਵਾਲੀ ਹੈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਹੈ। ਆਓ ਸਾਹਮਣੇ ਮੇਰੇ ਵੀਰੋ ਜ਼ੋਰ ਅਜਮਾਇਸ਼ ਚੱਲਦੀ ਹੋਈ, ਪਰ ਛਾਤਰ ਵਾਲਾ ਬਿੱਕਾ ਪੁਆਇੰਟ ਦਾ ਵਾਧਾ ਕਰ ਗਿਆ। ਮਾਤਾ ਭਾਗ ਕੌਰ ਦੀ ਅਗਵਾਈ ਦੇ ਹੇਠ 40 ਸਿੰਘਾਂ ਨੇ ਮੁਗਲਾਂ ਨਾਲ ਟੱਕਰ ਲੈਂਦੇ ਆ ਸ਼ਹੀਦੀ ਪ੍ਰਾਪਤ ਕੀਤੀ ਤੇ ਖਿਦਰਾਣੇ ਦੀ ਢਾਬ ਤੋਂ ਨਾਮ ਮੁਕਤਸਰ ਪੈ ਗਿਆ। ਆ KABADDI ਅੱਧੇ ਹਜ਼ਾਰ ਦੀ ਹੈ। ਇਹ ਰਵਨੀਤ ਘੁਮਾਣ ਸਾਡਾ ਖਜ਼ਾਨਾ ਮੰਤਰੀ ਕਹਿੰਦਾ, ਲੱਖੀ ਘੁਮਾਣ, ਜਗਦੀਪ ਘੁਮਾਣ, ਡਾਕਟਰ ਗੁਰਵਿੰਦਰ ਘੁਮਾਣ ਤੇ ਗੋਬਿੰਦ ਘੁਮਾਣ ਵੱਲੋਂ, ਲਖਬੀਰ ਘੁਮਾਣ ਤੇ ਲਵਪ੍ਰੀਤ ਘੁਮਾਣ ਵੱਲੋਂ ਅੱਧਾ ਹਜ਼ਾਰ ਦਿੱਤਾ ਜਾਣਾ। ਓਏ ਹੁਸ਼ਿਆਰਾ,
ਓਏ ਬੱਲੇ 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 ਬੱਲੇ
ਕੁਲਜੀਤਾ,
ਹੇ ਕੁਲਜੀਤਾ, ਇਹ ਘਰਾਚੋਂ ਵਾਲਾ ਇਹ ਆਈ ਤੇ ਆ ਹੋਇਆ। ਆਹ ਬੋਪਰੀਆ ਪ੍ਰਵੀਨ ਆ ਗਿਆ, ਆਹ KABADDI ਪਾਉਣ ਲਈ ਵੱਧ ਚੁੱਕਿਆ। ਹੁਣ ਚਾਰ ਜਾਫੀਆਂ ਦੇ ਵਿੱਚੋਂ ਕੌਣ ਇਸ ਲਈ ਬੱਲੇ ਬੱਲੇ ਕਰਵਾਵੇਗਾ? ਤੇ ਮੈਂ ਦੱਸਿਆ ਆਹ ਮੁੰਡਾ ਸੂਰੇ ਵਾਲਿਆ ਗਗਨ, ਆਹ ਸੂਰੇ ਵਾਲਿਆ ਗਗਨ, ਆਹ ਸੂਰੇ ਵਾਲਿਆ ਗਗਨ, ਆਹ ਸੂਰੇ ਵਾਲਿਆ ਗਗਨ, ਆਹ ਸੂਰੇ ਵਾਲਿਆ, ਕਿਆ ਬਾਤ ਹੈ।
ਗਗਨ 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 ਮੇਰਿਆ ਰੱਬਾ, ਗਗਨ ਸੂਰੇ ਵਾਲੀਆ, ਗਗਨ ਸੂਰੇ ਵਾਲੀਆ, ਗਗਨ ਸੂਰੇ ਵਾਲੀਆ। ਓ ਘਰਾਚੋਂ ਵਾਲਿਓ, ਮੇਲਾ ਕਿਵੇਂ ਲੱਗਦਾ ਬਾਈ?
ਉਹ ਤਾੜੀਆਂ ਤੂੜੀਆਂ ਮਾਰ ਦੋ ਘਰਾਚੋਂ ਵਾਲੇ, ਤਾੜੀਆਂ ਤੂੜੀਆਂ ਮਾਰ ਦਿਓ।
ਜੌਨੀ ਪ੍ਰਧਾਨ ਕਿਹੜੇ ਪਾਸੇ ਆ? ਜੌਨੀ ਧੌਣ ਚੁੱਕ ਵੇਖ ਯਾਰਾ, ਦੁਨੀਆ ਕਿੰਨਾ ਪਿਆਰ ਕਰਦੀ ਐ। ਅੱਜ ਮੇਲਾ ਘਰਾਚੋਂ ਦੇ ਯਾਰਾਂ ਦਾ ਚੱਲਦਾ। ਤੇਰੀ ਅੱਖ ਨੇ ਸ਼ਰਾਰਤ ਕੀਤੀ, ਲੁੱਟ ਗਿਆ ਘੁਮਾਣ ਚੰਦਰਾ। ਇੱਕ ਪਾਸੇ ਰਵੀ ਕੈਲਰਮੈਨ, ਦੂਜੇ ਪਾਸੇ ਮੈਨੂੰ ਲੱਗਦਾ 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 ਆਹ ਬੂਟਾਂ ਰਾਣੇ ਵਾਲਾ ਕੋਸ਼ਿਸ਼ ਕਰਦਾ ਹੋਇਆ, ਪਰ ਰਕੇਸ਼ ਬੌਪਰੀ ਅਗਲੀ KABADDI ਪਾਉਣ ਦੇ ਲਈ ਵਧਿਆ ਹੋਇਆ ਮੇਰੇ ਵੀਰੋ। ਰਕੇਸ਼।
ਬੇਨਤੀ ਆ ਵੀ ਪਿਆਰਾ ਸੁਣ ਮੰਨਵੀ ਜੀ ਨੂੰ ਹੂਟਰ ਵਾਲੇ ਮਾਈਕ ਦੀ ਆਵਾਜ਼ ਥੋੜੀ ਵਧਾ ਦਿੱਤੀ ਜਾਵੇ। ਲਓ ਸਾਹਮਣੇ ਕਹਿੰਦੇ ਰਕੇਸ਼ ਬਾਪਰ ਵਾਲਾ KABADDI ਪਾ ਰਿਹਾ, ਚਾਰ ਸਟੱਪਰ ਨੇ, ਆਹ ਚਾਰੇ ਜਾਫੀ ਕਹਿੰਦੇ ਸਿਰੇ ਨੇ ਆ ਮੇਰੇ ਵੀਰੋ। ਕੌਣ ਬੱਲੇ ਬੱਲੇ ਕਰਵਾਵੇਗਾ, ਇਹ ਇੰਤਜ਼ਾਰ ਹੈ। ਆਹ ਸਾਹਮਣੇ ਕਹਿੰਦੇ ਪੈਂਦੀ KABADDI ਦਾ ਆਹ ਮੁੰਡਾ ਕਹਿੰਦੇ ਕਰੂ ਕਮਾਲ, ਸਿਰੇ ਦੀ ਖੇਡ ਖੇਡ KABADDI ਕਹਿੰਦੇ ਖੇਡੀ ਜਾ ਰਹੀ ਹੈ।
ਵੀਰ ਜੀ, ਜਿੰਨੇ ਵੀ ਕਲੱਬ ਮੈਂਬਰ ਜਾਂ ਵਾਧੂ ਬੰਦੇ ਨੇ ਸਾਰੇ ਬਾਹਰ ਹੋ ਜਾਓ।
ਡੇਰਾ ਸਰਤਾਜ
ਕਲੱਬ ਮੈਂਬਰ ਤੇ ਵਾਧੂ ਬੰਦੇ ਸਭ ਬਾਹਰ ਆ ਜਾਓ ਗਰਾਊਂਡ ਤੇ ਵੀਰੇ।
ਡੇਰਾ ਸਰਤਾਜ ਤੇ ਕਪਿਆਲ ਦੀਆਂ ਟੀਮਾਂ ਨੂੰ ਬੇਨਤੀ ਆ ਵੀਰੇ ਬੱਬੂ ਜੀ, ਮੇਰੀ ਬੇਨਤੀ ਆ, ਕਪਿਆਲ ਤੇ ਡੇਰਾ ਸਰਤਾਜ ਇਹ ਟੀਮਾਂ
ਖਜ਼ਾਨਚੀ ਸਾਹਿਬ ਜੀ ਬਾਹਰ ਆ ਜਾਓ ਵੀਰੇ, ਆ ਜਾਓ ਬਾਹਰੇ ਬਾਈ।
ਅਗਲਾ ਮੈਚ ਵੀ ਪੂਰਾ ਚੋਟੀ ਦਾ ਹੋਣਾ ਇਸ ਤੋਂ ਅਗਲਾ ਮੈਚ ਵੀ।
ਵੀ ਅਗਲੇ ਮੈਚ ਲਈ ਆਉਣਗੀਆਂ।
ਅੱਜ ਤੇ ਐਨ ਕੁੰਡੀਆਂ ਦੇ ਸਿੰਗ ਭਿੜਦੇ ਐ। ਇੱਕ ਪਾਸੇ ਰਵੀ ਕੈਲਰਮੈਨ, ਮੇਲਾ ਘਰਾਚੋਂ ਦੇ ਵਿੱਚ ਚੱਲਦਾ, ਹੁਸ਼ਿਆਰਾ ਬੋਪਰੀਆ ਅਮਰੀਕਾ ਦੇ ਵਿੱਚ ਜੱਫੇ ਲਾ ਕੇ ਆਇਆ। ਇਹ ਜਲਾਲਪੁਰੀਏ ਪਾਲੇ ਦਾ ਸਾਥੀ ਹੈ। ਅੱਜ Pala Jalalpuria ਵੀ ਵੱਡੇ ਪੱਧਰ ਤੇ ਮਾਨਿਆ ਸਨਮਾਨਿਆ ਗਿਆ ਹੈ। ਉਧਰ ਥਾਰ ਗੱਡੀ ਦਾ ਜੇਤੂ ਪੁੱਜਿਆ ਹੋਇਆ ਹੈ। ਜਿੱਦੇ ਬਣ ਗਈ ਸਲਾਹ ਕੁੜੇ ਦੱਸਣੀ, ਜੱਟ ਥਾਰ ਤੇ ਲਵਾ ਕੇ ਆਜੂ ਫੁੱਲ ਨਹੀਂ। ਮਾਤਾ ਹਰਜੀਤ ਕੌਰ ਦਾ ਪੁੱਤਰ, ਉਹ ਮਾਣ ਹੈ ਸਰਦਾਰ ਕੁਲਜੀਤ ਸਿੰਘ ਨੂੰ, ਮਾਣ ਹੈ ਬਾਪੂ ਤਰਸੇਮ ਸਿੰਘ ਨੂੰ ਆਪਣੇ ਪੋਤਰੇ ਦੀ ਖੇਡ ਦੇ ਉੱਤੇ। ਪਰ ਛਾਤਰ ਵਾਲਾ ਬਿੱਕਾ ਉੱਡ ਗਿਆ। ਮਹਿਮਦ ਵਾਲੀਆ ਗਿੰਨੀ ਵੀ ਪੁੱਜਿਆ ਹੋਇਆ ਹੈ। ਦੁਨੀਆ ਦੇ ਸਟਾਰ ਅੱਜ ਘਰਾਚੋਂ ਦੇ ਵਿੱਚ ਆਏ ਹੋਏ ਹੈ। ਇਹ ਕੁਲਜੀਤਾ, ਇਹਦੀ ਦੁਨੀਆ ਦੀਵਾਨੀ ਹੈ ਜੈਲਦਾਰਾ।
ਆਹ ਸਾਹਮਣੇ KABADDI ਪਾਉਣ ਦੇ ਲਈ ਕਹਿੰਦੇ ਕੁਲਜੀਤਾ ਵਧਿਆ ਹੋਇਆ ਹੈ। ਇਹ ਉੱਥੇ ਖੇਡਿਆ ਜਿੱਥੇ ਧਰਤੀ ਖਤਮ ਹੋ ਜਾਂਦੀ ਹੈ, ਕਿਉਂਕਿ ਨਿਊਜ਼ੀਲੈਂਡ ਧਰਤੀ ਦਾ ਸਭ ਤੋਂ ਲਾਸਟ ਦੇਸ਼ ਹੈ ਮੇਰੇ ਵੀਰੋ, ਜਿੱਥੇ ਸਭ ਤੋਂ ਪਹਿਲਾਂ ਸੂਰਜ ਚੜ੍ਹਦਾ ਹੈ। ਇਹ ਨਿਊਜ਼ੀਲੈਂਡ ਖੇਡਿਆ। ਆਹ ਧਰਤੀ ਦੀਆਂ ਜੜ੍ਹਾਂ ਤੱਕ ਜਾਣ ਵਾਲਾ ਮੁੰਡਾ ਇਸ ਲਈ ਨੰਬਰ ਲੈ ਕੇ ਵਾਪਸ ਆਇਆ, ਆਪਣੀ ਟੀਮ ਦੇ ਲਈ ਅੰਕ ਦਾ ਵਾਧਾ ਕਰਦਾ ਹੋਇਆ। ਰਕੇਸ਼ ਆ ਗਿਆ। ਡੇਰਾ ਸਰਤਾਜ ਤੇ ਕਪਿਆਲ ਦੀਆਂ ਟੀਮਾਂ ਜਲਦੀ ਆਉਣ। ਡੇਰਾ ਸਰਤਾਜ ਤੇ ਕਪਿਆਲ ਇਹ ਟੀਮਾਂ ਆਉਣਗੀਆਂ ਜਲਦੀ ਦੇ ਨਾਲ।
ਰਕੇਸ਼ ਬੌਪਰੀਆ ਇਸ ਸਮੇਂ ਬੌਪਰ ਦੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ ਹੈ। ਸਿਰੇ ਦੀ ਟੱਕਰ ਹੈ। 56ਵੇਂ ਸਾਲ ਦਾ KABADDI ਕੱਪ ਚੱਲਦਾ ਹੈ ਤੇ ਜੀ। ਮਹਾਨ ਤਪਸਵੀ ਬਾਬਾ ਫਕੀਰੀਆ ਦਾਸ ਜੀ ਦੀ ਯਾਦ ਦੇ ਵਿੱਚ ਮਹੰਤ ਬਾਬਾ ਹਰਜਿੰਦਰ ਪ੍ਰਕਾਸ਼ ਸੂਬਾ ਜੀ ਦੀ ਅਗਵਾਈ ਦੇ ਹੇਠ ਟੂਰਨਾਮੈਂਟ ਹੋ ਰਿਹਾ ਹੈ। ਰਵੀ ਕੈਲਰਮ ਵਾਲਾ, ਗੱਲਾਂ ਸੱਤ ਸਮੁੰਦਰੋਂ ਪਾਰ ਵੱਖੋ ਵੱਖਰੀਆਂ ਖੇਡ ਮੈਦਾਨਾਂ ਦੇ ਵਿੱਚ ਹੋਈਆਂ। ਹੁਸ਼ਿਆਰਾ ਹਰਖ ਗਿਆ, ਸੂਬਾ ਸਿੰਘ ਨੈਣ ਦਾ ਮੁੰਡਾ ਆਈ ਤੇ ਆਇਆ ਫਿਰਦਾ। ਆਹ ਫੋਰ ਟਰੈਕਟਰਾਂ ਦਾ ਜੇਤੂ ਛਾਤਰ ਵਾਲਾ ਬਿੱਕਾ KABADDI ਪਾ ਰਿਹਾ। ਗਗਨ ਸੂਰੇ ਵਾਲੀਆ, ਓਏ ਚੰਦਰਿਆ ਤੇਰੇ ਨਾਂ ਤੇ ਸ਼ਰਤਾਂ ਲੱਗ ਗਈਆਂ, ਲੋਕ ਤੇਰੇ ਨਾਂ ਦੀਆਂ ਗੱਲਾਂ ਕਰਦੇ ਆ ਵੀ ਮੁਕਤਸਰੀਏ ਦਾ ਜੱਫਾ ਵੇਖਣਾ, ਆਹ ਮੁਕਤਸਰੀਏ ਦੀ ਖੇਡ ਵੇਖਣੀ ਹੈ। ਮੇਲਾ ਮੁਕਤਸਰ ਦਾ ਵੇਖਣ ਦੋ ਮੁਟਿਆਰਾਂ ਚੱਲੀਆਂ, ਇਹ ਮੁਕਤਸਰ ਤੋਂ ਚੱਲ ਕੇ ਆਇਆ ਹੋਇਆ। ਆਹ ਛਾਤਰ ਵਾਲਾ ਬਿੱਕਾ ਪੁਆਇੰਟ ਦਾ ਵਾਧਾ ਕਰ ਗਿਆ। ਜੈਲਦਾਰ ਜੀ ਕਰਿਓ ਚਰਚਾ ਅਗਲੀ KABADDI.
ਕੁਲਜੀਤਾ ਆ ਗਿਆ ਮੇਰੇ ਵੀਰੋ, ਆਹ ਕਹਿੰਦੇ ਕੁਲਜੀਤਾ ਆ ਗਿਆ। ਇਹ ਘਰਾਚੋਂ ਵਾਲਾ ਕੁਲਜੀਤਾ, ਜੂੜੇ ਦੇ ਉੱਤੇ ਬੰਨਿਆ ਰੁਮਾਲ, ਆਹ ਮੁੰਡੇ ਦੇ ਬੜਾ ਜੱਚਦਾ ਹੈ। ਸਾਹਮਣੇ KABADDI ਪਾਉਣ ਦੇ ਲਈ ਵੱਧ ਚੁੱਕਿਆ। ਹੁਣ ਵੇਖਣਾ ਵੀ ਇਸ ਵੇਲੇ ਚਾਰ ਸਟੱਪਰ, ਆਹ ਵੇਖਣਾ ਵੀ ਕੌਣ ਇਸ ਵੇਲੇ ਬੱਲੇ ਬੱਲੇ ਕਰਵਾਵੇਗਾ। ਆਹ ਵੇਖਣਾ ਵੀ ਬਾਪੜਿਆ ਇਸ਼ਾਰਾ ਸਾਹਮਣੇ ਝਨੇੜੀ ਵਾਲਾ, ਝਨੇੜੀ ਵਾਲਾ, ਝਨੇੜੀ ਵਾਲਾ, ਝਨੇੜੀ ਵਾਲਾ, ਝਨੇੜੀ ਵਾਲਾ,
ਝਨੇੜੀ ਵਾਲਾ, ਝਨੇੜੀ ਵਾਲਾ ਹੋਈ ਪਈ ਐ, ਪਰ ਘਰਾਚੋਂ ਵਾਲਾ, ਘਰਾਚੋਂ ਵਾਲਾ ਕਰਵਾਈ ਪਈ ਐ। ਆਹ ਘਰਾਚੋਂ ਵਾਲਾ, ਘਰਾਚੋਂ ਵਾਲਾ ਕਰਵਾਈ ਪਈ ਐ। ਰਵਨੀਤ ਘੁਮਾਣ ਕਹਿੰਦਾ ਹਰ ਇੱਕ KABADDI ਆਪਾਂ ਆਪਣੇ ਕੁਲਜੀਤੇ ਦੀ ਅੱਧੇ ਅੱਧੇ ਹਜ਼ਾਰ ਦੀ ਪਵਾਉਣੀ ਐ। ਇਹ ਕਹਿੰਦੇ ਮੋਟਰਸਾਈਕਲਾਂ ਦਾ ਜੇਤੂ ਐ, ਇਹ 3600 ਫੋਰ ਟਰੈਕਟਰਾਂ ਦਾ ਜੇਤੂ ਐ, ਇਹ ਰਕੇਸ਼ ਹੈ ਬੋਪਰੀਆ, ਇਹ ਰਾਮਪੁਰੀਏ ਗਵਿੰਦੇ ਦਾ ਯਾਰ KABADDI ਪਾ ਰਿਹਾ। ਇਹ ਮਹਿੰਦਰਾ ਕਾਲਜ ਪਟਿਆਲਾ ਦਾ ਚੋਬਰ।
ਉਹ ਸਾਹਮਣੇ ਕਹਿੰਦੇ ਬੱਲੇ ਬੱਲੇ ਕਹਿੰਦੇ ਕਰਵਾ ਗਿਆ ਮੁੰਡਾ ਸੀਪਾ ਥਾਂਦੇ ਵਾਲੀ ਆ ਮੇਰੇ ਵੀਰੋ।
ਸੀਪਾ,
ਨੰਬਰ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ ਅੰਕ ਦਾ ਵਾਧਾ ਕਰ ਗਿਆ। ਰਵੀ ਆ ਗਿਆ ਕੈਲਰਮ ਪੈਂਦਾ, ਕਹਿੰਦੇ ਹਰਿਆਣੇ ਵਾਲਾ ਚੋਪਰ KABADDI ਪਾਉਣ ਦੇ ਲਈ ਵਧਿਆ ਹੋਇਆ। ਹੁਣ ਚਾਰ ਜਾਫੀਆਂ ਦੇ ਵਿੱਚੋਂ ਕੌਣ ਕਹਿੰਦੇ ਬੱਲੇ ਬੱਲੇ ਕਰਵਾ ਦੇਗਾ, ਇੰਤਜ਼ਾਰ ਹੈ। ਬਾਪੜੀਆ ਇਸ਼ਾਰਾ, ਝਨੇੜੀ ਦਾ ਬੱਬੂ ਹੈ, ਬੂਟਾ, ਆਓ ਸਾਹਮਣੇ ਟੱਕਰ ਬੂਟੇ ਦੇ ਨਾਲ,
ਬੂਟੇ ਦੇ ਨਾਲ, ਅਣਦਾਣੇ ਵਾਲੇ ਬੂਟੇ ਦੇ ਨਾਲ ਟੱਕਰ ਹੋਈ ਪਈ ਹੈ। ਅੱਜ ਘਰਾਚੋਂ ਦੇ ਵਿੱਚ ਮੇਲਾ ਚੱਲਦਾ ਹੈ। ਆਹ ਘਰਾਚੋਂ ਵਾਲੇ ਮੁੰਡੇ ਫੜਾ ਮਾਰਦੇ ਨਾ ਫੋਕੀਆਂ, ਥਾਂ ਥਾਂ ਤੇ ਮਿੱਤਰਾਂ ਨੇ ਗੁੱਲ ਮੇਖਾਂ ਠੋਕੀਆਂ। ਅੱਜ ਤੇ ਜੋਨੀ ਪ੍ਰਧਾਨ ਦੇ ਯਾਰਾਂ ਨੇ ਐਨ ਪੱਕੀਆਂ ਕੰਧਾਂ 'ਚ ਗੁੱਲ ਮੇਖਾਂ ਠੋਕਦੀਆਂ। ਆਹ ਦੂਜੇ ਪਾਸੇ ਬਿੱਕਾ ਛਾਤਰ ਉੱਡ ਗਿਆ। ਪੁਆਇੰਟ ਬੌਪਰ ਦੀ ਟੀਮ ਦਾ। ਦੋਨੋਂ ਜ਼ਿਲ੍ਹਾ ਸੰਗਰੂਰ ਦੀਆਂ ਟੀਮਾਂ, ਮਾਲਵੇ ਦੀ ਹਾਰਟ ਬੀਟ ਜ਼ਿਲ੍ਹਾ ਸੰਗਰੂਰ ਹੈ, ਕਹਿੰਦੇ ਤੇ ਕਹਾਉਂਦਿਆਂ ਦੇ ਤੋੜੇ ਗਰੂਰ ਹੈ। ਆਓ ਸਾਹਮਣੇ ਵੇਖਦੇ ਵੀ ਕੁਲਜੀਤਾ ਦੁਨੀਆ ਦਾ ਚਹੇਤਾ, ਇਸ ਨਗਰ ਦਾ ਮਾਣ। ਆਓ ਸੋਮੇ ਦੀ ਖੇਡ ਦਾ ਵਾਰਸ KABADDI ਪਾ ਰਿਹਾ ਹੈ। ਕੁਲਜੀਤਾ ਆ ਗਿਆ, ਘਰਾਚੋਂ ਵਾਲਾ ਆ ਗਿਆ। ਓਏ ਘਰਾਚੋਂ ਦੇ ਮੇਲੇ ਤੇ ਦੁਨੀਆ ਨਚਾ ਗਿਆ, ਅੱਜ ਦੁਨੀਆ ਨਚਾਊ ਕੇ ਨਹੀਂ? ਹੁਸ਼ਿਆਰਾ ਚੰਦਰਾ ਗੱਲ ਦਿਲ ਤੇ ਲਾ ਗਿਆ, ਓਏ ਹੁਸ਼ਿਆਰਾ ਗੱਲ ਦਿਲ ਤੇ ਲਾ ਗਿਆ। ਓ ਕੁਲਜੀਤਾ,
ਆਓ ਬੱਲੇ, ਨੰਬਰ ਕਹਿੰਦੇ ਕੁਲਜੀਤੇ।
ਓ ਭਾਈ ਮੇਲਾ ਕਿਵੇਂ ਲੱਗਦਾ?
ਆਹ ਸਵਾਦ ਆਉਂਦਾ ਕਿ ਨਹੀਂ?
ਜੈਲਦਾਰਾ ਜੇ ਹੁਣ ਨਾ ਆਇਆ ਫਿਰ ਆਉਣਾ ਵੀ ਨਹੀਂ। ਅੱਜ ਤੇ ਐਨ ਹੱਥ ਦਾ ਸਿਰਾ ਹੋਇਆ ਪਿਆ, ਮੇਲਾ ਝੂਲਦਾ ਯਾਰਾ।
ਆਓ ਕਹਿੰਦੇ ਦੁਨੀਆ ਸਵਾਲ ਲੈ ਰਹੀ ਹੈ ਮੇਰੇ ਵੀਰੋ।
ਦਲੀਪੂ ਸਿੱਧੂ ਵੱਲੋਂ ਕੁਲਜੀਤੇ ਲਈ 200 ਰੁਪਏ ਦੇ ਮਾਣ ਆਏ ਐ। ਇਹ ਗਗਨ ਹੈ, ਇਹ ਸੂਰੇ ਵਾਲੀ ਐ।
ਸੂਰੇ ਵਾਲੀਆ, ਆਓ ਸੂਰੇ ਵਾਲੀਆ, ਆਓ ਸੂਰੇ ਵਾਲੀਆ, ਆਓ ਸੂਰੇ ਵਾਲੀਆ ਗਗਨ, ਆਓ ਸੂਰੇ ਵਾਲੀਆ ਗਗਨ, ਆਓ ਸੂਰੇ ਵਾਲੀਆ ਗਗਨ।
ਗਗਨ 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 ਸੂਰੇ ਵਾਲੀ। ਅੱਜ ਸਮਾਂ ਸਮੇਂ ਨੂੰ ਬਾਚੂ ਜਾਂ ਫਿਰ ਤੇਰਾ ਲੌਂਗ ਗਵਾਚੂ। ਨਹੀਂ ਅੱਜ ਪੁੜਾ ਢੋਲ ਦਾ ਪਾਟੂ, ਅੱਜ ਪੁੜਾ ਢੋਲ ਦਾ ਪਾਟੂ। ਸਮਾਂ ਸਮੇਂ ਨੂੰ ਬਾਚੂ, ਨਹੀਂ ਤੇਰਾ ਲੌਂਗ ਗਵਾਚੂ। ਅੱਜ ਲੌਂਗ ਨਹੀਂ ਗਵਾਚਣਾ, ਅੱਜ ਨੰਬਰ ਗਵਾਚਦੇ ਆ। ਔਰ ਰਵੀ ਕੈਲਰਮ ਦੀ ਟੱਕਰ ਬੌਪੁਰੀਏ ਹੁਸ਼ਿਆਰੇ ਨਾਲ ਪਈ ਹੋਈ ਹੈ। ਬਿੱਕਾ ਆ ਗਿਆ।
ਆਓ ਬਿੱਕਾ ਆ ਗਿਆ, ਕਹਿੰਦੇ ਸ਼ਾਤਰ ਪਿੰਡ ਹੈ ਬਿੱਕੇ ਦਾ, KABADDI ਪਾਉਣ ਵਾਲੀ ਵੱਧ ਚੁੱਕਿਆ। ਹੁਣ ਵੇਖਣਾ ਵੀ ਚਾਰ ਸਟੱਪਰ ਸਿਰੇ ਦੇ ਹੈ। ਕਰਨ ਘਰਾਚੋਂ ਵਾਲਾ, ਆਓ ਸ਼ੈਂਟੀ ਦਾ ਯਾਰ ਹੈ, ਸ਼ੈਂਟੀ ਨਿਊਜ਼ੀਲੈਂਡ ਬੈਠਾ ਲੈਬ ਜੁੜਿਆ ਹੈ ਸਾਡਾ ਵੀਰ। ਪਰ ਸਾਹਮਣੇ ਆਓ ਵੇਖਣਾ ਵੀ ਥਾਂਦੇ ਵਾਲੀ ਸੀਪਾ ਕਰਦਾ ਹੈ ਕਮਾਲ, ਪਰ ਇਹ ਕਹਿੰਦੇ ਵਿੱਕੀ ਆ ਮੇਰੇ ਵੀਰੋ ਘਰਾਚੋਂ ਵਾਲਾ ਸਾਹਮਣੇ ਟਰਾਈ ਕਰ ਰਿਹਾ।
ਟੈਕਨੀਕਲ ਪੁਆਇੰਟ ਕਹਿੰਦੇ ਬੌਪਰ ਦੀ ਟੀਮ ਦਾ। ਬਾਈ ਪਹਿਲਾਂ ਐਂ ਦੱਸਿਓ ਵੀ ਮੈਚ ਕਿਵੇਂ ਲੱਗਿਆ, ਟੀਮ ਜਿਹੜੀ ਮਰਜ਼ੀ ਜਿੱਤੀ ਹੈ।
ਰਹਿੰਦਾ ਜਾਂ ਹੋ ਗਿਆ।
ਹਜੇ ਮੈਚ ਕਾਹਦਾ ਚੰਦਰਿਆ, ਫਿਲਮ ਰਹਿੰਦੀ ਐ।
ਹਾਂ,
ਹੁਣ ਮਸ਼ਹੂਰੀ ਆ ਗਈ ਵਿੱਚ ਥੋੜੀ ਜੀ, ਹੁਣ ਲੋਕਾਂ ਨੂੰ ਆਹ ਫਿਲਮ the and ਵੇਖ ਲੈਣ ਦਿਓ। ਹੁਣ ਸਵਾਦ ਆਇਆ ਪਿਆ, ਹੁਣ ਨਾ ਵਿੱਚ ਮਸ਼ਹੂਰੀ ਲੈ ਕੇ ਆਇਓ। ਆਹ KABADDI ਰਵੀ ਕੈਲਰਮ ਵਾਲਾ ਭਾਰ ਹੈ ਮੇਰੇ ਵੀਰੋ।
ਆਹ ਸਾਹਮਣੇ ਕਹਿੰਦੇ ਰਵੀ ਆ ਗਿਆ ਕੈਲਰਮ ਵਾਲਾ, KABADDI ਪਾਉਣ ਦੇ ਲਈ ਵੱਧ ਚੁੱਕਿਆ। ਹੁਣ ਚਾਰ ਸਟੱਪਰ, ਆਓ ਚਾਰੋਂ ਸਿਰੇ ਨੇ ਬੂਟਾ
ਏ ਬੂਟਾ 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 ਦਾਣੇ ਵਾਲਾ ਜੱਫਾ ਲਾ ਗਿਆ ਘਰਾਚੋਂ ਦੇ ਮੇਲੇ ਤੇ, ਦੁਨੀਆ ਨਚਾ ਗਿਆ।
ਅੰਦਾਣੇ ਵਾਲਾ
ਮੈਨੂੰ ਲੱਗਦਾ ਵੀ ਹਿੱਕ ਤੇ ਦੀਵਾ ਜਾ ਬਾਲ ਗਿਆ।
ਸਿਰਾ ਲਾ ਗਿਆ। ਹਾਂ, ਸਿਰਾ ਲਾ ਗਿਆ, ਸਿਰਾ ਲਾ ਗਿਆ। ਆਹ ਬੂਟਾ ਅੰਦਾਣੇ ਵਾਲਾ ਸਿਰਾ ਲਾ ਗਿਆ। ਡੇਰਾ ਉਸਤਾਦ ਤੇ ਕਪਿਆਲ, ਇਹ ਟੀਮਾਂ ਵੀ ਤਿਆਰ ਰਹਿਣ ਮੇਰੇ ਵੀਰ। ਉਸ ਤੋਂ ਬਾਅਦ ਸਿੰਧੜਾ ਤੇ ਰੱਤਾ ਫੇ ਫੱਗੂ ਵਾਲੇ ਦੀ ਟੀਮ ਜਿਹੜੀ ਆਉਂਦਾ ਸਵਾਲ ਹਲੇ ਤੇ ਆਊਗਾ, ਹਲੇ ਰਹਿੰਦਾ ਮੈਨੂੰ ਲੱਗਦਾ। ਹਲੇ ਭੂਪਣੇ ਚ ਠਿਆਨੀ ਫਸੀ ਹੋਈ ਹੈ, ਨਿਕਲਣੀ ਕਿੱਧਰਲੇ ਪਾਸੇ ਆਓ ਤੇ ਇੰਤਜ਼ਾਰ ਹੈ ਮੇਰੇ ਵੀਰੋ।
ਫੱਗੂਵਾਲ ਤੇ ਆਲਮਗੀਰ ਦੀਆਂ ਟੀਮਾਂ ਦਾ ਕਹਿੰਦੇ ਤੀਜਾ ਕੁਆਟਰ ਫਾਈਨਲ ਹੋਵੇਗਾ। ਜੋਗੀਪੀਰ ਖੀਵੇ ਦੀ ਟੀਮ ਦੇ ਨਾਲ ਆਹ ਟੀਮ ਦਾ ਕਹਿੰਦੇ ਜੇਤੂ ਦਾ ਮੁਕਾਬਲਾ ਹੋਣਾ, ਜਿਹੜੀ ਆਹ ਮੁਕਾਬਲੇ ਚੋਂ ਜਿੱਤੇਗੀ ਉਹਦਾ ਜੋਗੀਪੀਰ ਖੀਵੇ ਦੀ ਟੀਮ ਦੇ ਨਾਲ ਮੈਚ ਹੋਵੇਗਾ। ਮੇਰੇ ਵੀਰੋ, ਸਾਡੇ ਬੜੇ ਸਤਿਕਾਰਯੋਗ ਅੰਕਲ ਜੀ ਸਰਦਾਰ ਸ਼ੇਰ ਸਿੰਘ ਜੀ ਵੀ ਵਿਸ਼ੇਸ਼ ਤੌਰ ਤੇ ਸੂਲੇ ਘਰਾਟ ਤੋਂ ਆਏ ਹੋਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਮੈਚ ਥੋੜਾ ਰੁਕਿਆ ਹੋਇਆ, ਮੈਚ ਸ਼ੁਰੂ ਹੋਵੇਗਾ ਮੇਰੇ ਵੀਰੋ।
ਕੀ ਬਾਤ ਹੈ
ਪ੍ਰੋਫੈਸਰ ਸਾਹਿਬ, ਕੀ ਗੱਲ ਹੋ ਗਈ
ਬਾਈ? ਹੁਣ ਤੱਕ ਬੌਪਰ ਦੀ ਟੀਮ ਦੇ 14 ਨੰਬਰ ਨੇ, 15 ਨੇ। ਕਿੰਨੇ ਬਾਈ, ਕਿੰਨੇ ਨੰਬਰ ਹੈ ਹੁਣ ਤੱਕ ਬੌਪਰ ਦੇ?
ਚੈੱਕ ਕਰ ਲਓ।
ਤਿੰਨ ਤਿੰਨ ਜੱਫੇ ਆ ਦੋਨੋਂ ਪਾਸੇ। ਡੇਢ ਵਾਲਾ ਜੱਫਾ ਕਿਹੜੇ ਪਾਸੇ ਹੈ? ਪਹਿਲਾ ਡੇਢ ਨੰਬਰ ਉਹਨਾਂ ਦਾ ਘਰਾਚੋਂ ਦਾ। ਤਿੰਨ ਤਿੰਨ ਜੱਫੇ ਹੋ ਗਏ ਦੋਨੇ ਪਾਸੇ, 14.5 ਤੇ 14 ਬਣਦੇ ਐ।
ਵੀਰ ਜੀ 15.5 ਤੇ 16 ਅੰਕ ਦਿੱਤੇ ਸੀ ਜੀ।
ਕਿਆ ਬਾਤ ਹੈ ਦੋਨੇ ਟੀਮਾਂ ਨੂੰ। ਜੇ ਉਹਨਾਂ ਨੂੰ ਇੱਕ ਮਿਲ ਗਿਆ 15.5 ਹੋ ਜਾਣਗੇ, ਜੇ ਇੱਧਰ ਇੱਕ ਮਿਲ ਗਿਆ ਤੇ 14 ਤੋਂ 15 ਹੋ ਜਾਣਗੇ। ਰੇਡ ਪੈਣੀ ਹੈ ਬੌਪਰੀਏ ਰਕੇਸ਼ ਦੀ।
ਹੱਲਾ ਗੁੱਲਾ, ਹੱਲਾ ਗੁੱਲਾ ਹੋ ਗਿਆ, ਹੱਲਾ ਗੁੱਲਾ ਹੋ ਗਿਆ ਗਰਾਊਂਡ ਦੇ ਵਿੱਚ, ਹੱਲਾ ਗੁੱਲਾ ਹੋ ਗਿਆ ਮੇਰੇ ਵੀਰੋ। ਡੇਰਾ ਸਤਾਜ ਤੇ ਕਪਿਆਲ, ਉਹ ਵੀ ਆਪਣੇ ਰੇਡਰ ਵਗੈਰਾ ਚੈੱਕ ਕਰ ਲੈਣ ਮੇਰੇ ਵੀਰ। ਬਹੁਤ ਬਹੁਤ ਧੰਨਵਾਦ ਹੋਵੇਗਾ। 14.5 ਤੇ 14 ਤੇ ਗਰਾਰੀ ਜਿਹੜੀ ਹੋਈ ਆ। ਖੋਸਿਆਂ ਦਾ ਸਤਕਰਨ ਸਾਡਾ ਵੀਰ, ਮਹਿਲਾਂ ਦਾ ਬੂਟਾ ਭਰਾ ਨੇ ਸਾਡੇ ਦਲਜੀਤ ਘੁਮਾਣ ਨੇ, ਕੁਲਜੀਤ ਸਰਪੰਚ ਨੇ, ਉਹਨਾਂ ਦੀ ਟੀਮ ਖੇਡ ਰਹੀ ਹੈ ਮੇਰੇ ਵੀਰ। ਇੱਕ ਪਾਸੇ ਸਿਰੇ ਦੀ ਟੀਮ ਹੈ, ਐਨ ਕਹਿੰਦੇ ਚੋਟੀ ਦੇ ਖਿਡਾਰੀ ਲੈ ਕੇ ਪੁੱਜੀ ਹੋਈ ਹੈ। ਮੈਚ ਸਿਰੇ ਦਾ ਸ਼ੁਰੂ ਕਰਵਾ ਦਿਓ ਜੀ।
ਬਹੀ ਖਾਤੇ ਤੇ ਕੰਮ ਅੜ ਗਿਆ।
ਰਾਜ ਹੋ ਗਿਆ ਮਸਲਾ ਹੱਲ।
ਇੱਧਰ ਰੈਫਰੀ ਵੀ ਸਾਰੇ ਵੱਡੇ ਆਏ ਹੋਏ ਨੇ, ਸਿਰੇ ਹੀ ਹੋਣਾ।
ਹੈਲੋ ਵੀਰ ਜੀ, ਇੱਕ ਛੋਟੀ ਪੱਟੀ ਵਾਲ ਦਾ ਬੰਟੀ ਹੈ, ਕੋਈ ਉਹਦੇ ਘਰੇ ਪ੍ਰੋਬਲਮ ਹੋ ਗਈ ਹੈ, ਮੋਟਰਸਾਈਕਲ ਤੇ ਪਹੁੰਚਦੇ, ਉਹਦਾ ਦੂਸਰਾ ਸਾਥੀ ਇੰਤਜ਼ਾਰ ਕਰ ਰਿਹਾ ਹੈ। ਛੋਟੀ ਪੱਟੀ ਵਾਲ ਦਾ ਬੰਟੀ।
ਨੰਬਰਾਂ ਵਾਲੇ ਦਾ ਹੀ ਰੌਲਾ ਗਿਆ ਕਸ਼ਮੀਰੇ। ਅਗਲੀਆਂ ਟੀਮਾਂ ਬੁਲਾਈਏ ਜੀ, ਕਿੱਦਾਂ ਡਿਸੀਜਨ ਆ ਦੱਸੋ।
ਇੱਕ ਮਿੰਟ ਜੀ, ਨੰਬਰ ਹੋਏ ਆ ਬੌਪਰ ਦੇ 14 ਤੇ ਇੱਕ ਮਿੰਟ ਬਾਈ, ਘਰਾਚੋਂ ਦੇ ਹੋ ਗਏ 14.5। ਮੈਚ ਹੈਗਾ 15.5 16 ਦਾ, ਰੇਡ ਪੈਣੀ ਆ ਬੌਪਰ ਵਾਲਿਆਂ ਦੀ। ਜੇ ਤਾਂ ਜੱਫਾ ਲਾ ਕੇ ਘਰਾਚੋਂ ਵਾਲੇ ਫਿਰ ਤਾਂ ਜਿੱਤ ਜਾਣਗੇ। ਇਹਨਾਂ ਨੂੰ ਇੱਕ ਨੰਬਰ ਚਾਹੀਦਾ, ਇਹਨਾਂ ਨੂੰ ਦੋ ਚਾਹੀਦੇ ਆ। ਇਹੀ ਹੈ ਸੀਪੇ।
ਡੇਰਾ ਸਤਾਵ ਤੇ ਕਪਿਆਲ।
ਪਵਾਓ ਜੀ ਪਵਾਓ, ਬੌਪਰ ਦੀ ਰੇਡ ਹੈ।
ਸਿੰਧੜ ਤੇ ਰੱਤਾ ਫੇ, ਫੱਗੂ ਵਾਲਾ ਤੇ ਆਲਮਗੀਰ, ਇਹ ਟੀਮਾਂ ਵੀ ਤਿਆਰ ਹੋਣ।
ਜਦੋਂ ਫਿਲਮ ਵੱਡੀ ਹੋਵੇ ਫਿਰ ਇੰਟਰਵਲ ਤੇ ਚਾਹੀਦਾ ਹੁੰਦਾ ਥੋੜਾ ਜਿਹਾ। ਇੰਟਰਵਲ ਆਇਆ ਹੈ।
ਬਿਲਕੁਲ।
ਦਰਸ਼ਕਾਂ ਨੇ ਵੀ ਪਾਣੀ ਪੂਣੀ ਪੀ ਲਿਆ। ਅਗਲੀਆਂ ਦੋ ਕੌਡੀਆਂ ਤੇ ਲਲਕਾਰੇ ਐਨ ਗੂੰਜ ਭਵਾਨੀਗੜ੍ਹ ਤੱਕ ਜਾਣੀ ਹੈ। ਮੇਲਾ ਘਰਾਚੋਂ ਦੇ ਵਿੱਚ ਚੱਲਦਾ ਹੈ। ਬੌਪਰ ਦੀ ਟੀਮ ਨੂੰ 2 ਨੰਬਰ ਚਾਹੀਦੇ ਆ, ਘਰਾਚੋਂ ਨੂੰ 1 ਚਾਹੀਦਾ। 15.5 ਤੇ 16 ਨੰਬਰਾਂ ਦਾ ਮੈਚ ਹੈ। ਬੌਪਰ ਦੇ 14 ਹੋ ਗਏ, ਘਰਾਚੋਂ ਦੇ 14.5 ਹੋ ਗਏ। ਹੁਣ ਗਰਾਊਂਡ ਵਾਲਾ ਇਕੱਠ ਘਟਾ ਦਿਓ ਤੇ ਦੋ ਕੌਡੀਆਂ ਦੇ ਵਿੱਚ ਲੋਕਾਂ ਨੂੰ 2 ਘੰਟਿਆਂ ਦਾ ਸਵਾਦ ਲੈ ਲੈਣ ਦਿਓ।
ਗਰਾਊਂਡ ਕਲੀਅਰ ਕਰ ਦਿਓ ਜੀ, ਗਰਾਊਂਡ ਕਲੀਅਰ, ਗਰਾਊਂਡ ਕਲੀਅਰ ਕਰਕੇ ਰੇਡ ਪਵਾਓ, ਬੇਨਤੀ ਹੈ ਜਲਦੀ ਦੇ ਨਾਲ। ਪ੍ਰਵੀਨ ਪਾਓ ਰੇਡ। ਥੋੜਾ ਜਿਹਾ ਹੋਰ ਚੱਕ ਦਿਓ ਸਪੀਡ।
ਫੈਸਲੇ।
ਹਾਂ, ਰੇਡ ਪਾਉਣ ਵਾਲੀ ਕਹਿੰਦੇ ਛਾਤਰ ਵਾਲਾ।
ਓਏ ਛਾਤਰ ਵਾਲਾ ਬਿੱਕਾ ਆ ਗਿਆ ਜੇ, ਘਰਾਚੋਂ ਜੱਫਾ ਲਾਉਂਦੀ ਹੈ ਟੀਮ ਦਾ। ਮੈਚ ਕਹਿੰਦੇ ਪਾਸਾ ਪਲਟਣ ਵਾਲੀ ਗੱਲ ਹੋ ਜਾਣੀ ਹੈ। ਇੱਕ ਪਾਸੇ ਸੀਪਾ ਥਾਂਦੇ ਵਾਲੀ ਹੈ, ਨਾਲ ਵਿੱਕੀ ਘਰਾਚੋਂ ਹੈ, ਨਾਲ ਕਰਨ ਘਰਾਚੋਂ ਹੈ। ਥਾਂਦੇ ਵਾਲੀ ਸੀਪਾ ਤੇ ਬਿੱਕਾ। ਛਾਤਰ ਛਾਤਰ
ਬੱਲੇ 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 ਬੱਲੇ।
ਆ ਨਜ਼ਾਰਾ ਘਰਾਚੋਂ ਦੇ ਮੇਲੇ ਦਾ। ਮੇਲੇ ਵਾਲੇ ਪਿੰਡ ਘਰਾਚੋਂ ਬੱਸਦਾ ਮੇਲ ਜਿਹਦਾ ਜਿੰਦੜੀਏ ਚਾਹੁੰਦੀਏ, ਚੜ੍ਹਦੀ ਜਵਾਨੀ ਰੰਗ ਕੁੜੀਓ, ਚੜ੍ਹਦੇ ਤੋਂ ਚੜ੍ਹਦਾ ਵਿਖਾਉਂਦੀਏ। ਹੁਣ KABADDI ਬਿਉਂਤ ਬੰਦੀ ਨਾਲ ਪਊਗੀ, ਹੁਣ KABADDI ਸਕੀਮ ਨਾਲ ਪੈਣੀ ਹੈ। ਹੁਸ਼ਿਆਰੇ ਬੌਪਰ ਵਾਲਿਆ, ਓਏ ਬੱਬੂ ਝਨੇੜੀ ਵਾਲਿਆ, ਅੱਜ ਹਿੰਦ ਪਾਕ ਦੀ ਜੰਗ ਵਰਗਾ ਮੈਚ ਚੱਲਦਾ। ਕੁਲਜੀਤਾ ਘਰਾਚੋਂ KABADDI ਪਾ ਰਿਹਾ ਜੈਲਦਾਰਾ।
ਆਹ ਸਾਹਮਣੇ ਜਿੱਤ ਹਾਰ ਦੀ ਰੇਡ,
ਜਿੱਤ ਹਾਰ, ਜਿੱਤ ਹਾਰ
ਜਿੱਤ ਹਾਰ ਦੀ ਰੇਡ ਮੇਰੇ ਵੀਰੋ। ਆਓ ਸਾਹਮਣੇ ਆਓ ਸਾਹਮਣੇ
ਕੁਲਜੀਤਾ, ਕੁਲਜੀਤਾ,
ਕੁਲਜੀਤਾ, ਕੁਲਜੀਤਾ,
ਕੁਲਜੀਤਾ,
ਕੁਲਜੀਤਾ ਨੰਬਰ ਲੈ ਕੇ ਆ ਗਿਆ।
ਕੁਲਜੀਤਾ।
ਟੀਮ ਜਿੱਤ ਗਈ ਆ ਘਰਾਚੋਂ ਦੀ, ਟੀਮ ਘਰਾਚੋਂ ਦੀ ਜਿੱਤ ਰਹੀ ਹੈ। ਡੇਰਾ ਸਤਾਲ ਤੇ ਕਪਿਆਲ।
ਕਿਆ
ਆਓ ਜੀ ਟੀਮਾਂ ਸੈਂਟਰ ਲਾਈਨ ਦੇ ਉੱਤੇ, ਸਤਾਲ ਤੇ ਕਪਿਆਲ।
ਸਾਡੇ ਕਰਨ ਆਸਟ੍ਰੇਲੀਆ ਵੱਲੋਂ 500 ਰੁਪਇਆ ਜਿਹੜਾ ਘਰਾਚੋਂ ਦੀ ਟੀਮ ਦੇ ਲਈ ਪੁੱਜਾ ਹੈ। ਜੌਨੀ ਪ੍ਰਧਾਨ ਦੇ ਸਾਰੇ ਯਾਰਾਂ ਨੂੰ ਮੁਬਾਰਕਾਂ ਹੈ। ਗੁਰਮੀਤ ਫੌਜੀ ਜੀ, ਮੇਲਾ ਐ ਝੂਲਦਾ ਜਿਵੇਂ ਹਰਿਆਣਾ ਰੋਡਵੇਜ ਕਹਿੰਦੇ ਬਠਿੰਡੇ ਤੋਂ ਚੱਲ ਕੇ ਚੰਡੀਗੜ੍ਹ ਨੂੰ ਜਾਂਦੀ ਹੋਵੇ ਤੇ ਲੰਮੇ ਰੂਟ ਤੇ ਇਦਾਂ ਝੂਲਦੀ ਜਾਂਦੀ ਹੈ। ਅੱਜ ਘਰਾਚੋਂ ਦਾ ਮੇਲਾ ਝੂਲਦਾ ਮੇਰੇ ਵੀਰਿਓ, ਘਰਾਚੋਂ ਦਾ ਮੇਲਾ ਨੱਚਦਾ ਹੈ। ਗਰਾਊਂਡ ਕਲੀਅਰ ਕਰ ਦਿਓ, ਮੈਚ ਸਾਰੇ ਸਿਰੇ ਦੇ ਹੋਣਗੇ। ਆਪਾਂ ਸਾਰੀ ਸੰਗਤ ਨੂੰ ਇੱਕ ਵਧੀਆ KABADDI ਵਿਖਾਉਣੀ ਹੈ। ਇਹ ਸਾਰੇ ਪ੍ਰਬੰਧਕ ਵੀਰ ਤੇ ਸਾਰੇ KABADDI ਖਿਡਾਰੀ ਇਸ ਗੱਲ ਦਾ ਧਿਆਨ ਰੱਖਿਓ। ਸਤਕਰਨ ਖੋਸਾ ਤੇ ਨਾਲ ਸਾਡਾ ਵੀਰ ਬੂਟਾ ਮਹਿਲਾ ਚੌਂਕ, ਜੱਗਾ USA ਤੇ ਪ੍ਰਸਿੱਧ KABADDI ਖਿਡਾਰੀ ਗਿੰਨੀ ਮਹਿਮਦ ਵਾਲੀਆ ਤੇ ਹਰਮਨ ਬੁਲਟ ਖੀਰਾਂ ਵਾਲੀਆ ਅੱਜ ਦੇ ਮੇਲੇ ਤੇ ਉਚੇਚੇ ਤੌਰ ਤੇ ਪੁੱਜੇ ਹੋਏ ਆ। ਸਾਰੇ ਵੀਰਾਂ ਦਾ ਸਤਿਕਾਰ ਹੈ, ਸਾਰੇ ਭਰਾਵਾਂ ਨੂੰ ਜੀ ਆਇਆਂ ਆਖਦੇ ਆ। ਜੈਲਦਾਰ ਜੀ, ਕਿਹੜੀ ਟੀਮ ਰਹਿ ਗਈ, ਕਿਹੜੀ ਪੁੱਜ ਗਈ, ਜਰੂਰ ਦੱਸਿਓ।
ਮੈਚ ਸ਼ੁਰੂ ਕਰਵਾ ਦਿਓ ਜੀ। ਡੇਰਾ ਸਤਾਲ ਤੇ ਕਪਿਆਲ ਦੋਨੇ ਟੀਮਾਂ ਆਓ ਜੀ ਸੈਂਟਰ ਲਾਈਨ ਤੇ, ਮੈਚ ਸ਼ੁਰੂ ਹੋਵੇਗਾ। ਡੇਰਾ ਸਤਾਲ ਤੇ ਕਪਿਆਲ।
ਤੇ ਕਪਿਆਲ 21 ਤੇ 22 ਮਾਰਚ ਕਲੌਦੀ ਦੇ ਟੂਰਨਾਮੈਂਟ।